ਲੈ ਵੀ ਸੱਜਣੋ, ਚਾਰ ਤੋਹਫੇ ਬਾਈ ਕੋਲ ਦਿਖਾਉਣ ਪਹੁੰਚੇ ਆ, ਪਿੰਡ ਛਾਹੜ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇੱਕ ਦਿਖਾ ਦਾਂਗੇ ਬੱਲੀ ਝੋਟੀ ਤੇ ਇੱਕ ਦਿਖਾ ਦਾਂਗੇ ਬੂਰੀ ਤੇਲੀਆ ਤਾਜੀ ਸੂਈ ਮਗਰ ਕੱਟੀ, ਤੇ ਇੱਕ ਗੈਰੀ ਇੱਧਰਲੇ ਬੰਨੇ ਮਾਰਦੀ ਕੈਮਰਾ, ਨੀਲੀ ਰਾਵੀ ਦੀ ਕੱਟੀ ਦਿਖਾ ਦਾਂਗੇ ਪਹਿਲਣ ਤਾਜੀ ਸੂਈ, ਤੇ ਇੱਕ ਚਾਰ ਦੰਦ ਪਹਿਲਣ ਵੱਛੀ ਦਿਖਾ ਦਾਂਗੇ ਬਾਈ ਕੋਲੇ ਬਹੁਤ ਕਮਾਲ ਦੀ। ਟੋਟਲ ਚਾਰ ਨਗ ਦਿਖਾ ਦਾਂਗੇ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਬਿਲਕੁਲ ਜਾਇਜ਼ ਆ, ਵੀਡੀਓ 'ਚ ਹੀ ਕਰਾ ਦਾਂਗੇ। ਆਇਆ ਸੱਤੀ ਫਿਰ, ਹੋਰ ਕਿਵੇਂ ਆ?
ਠੀਕ ਹੈ ਬਾਈ, ਤੂੰ ਦੱਸ ਵਧੀਆ।
ਚੜ੍ਹਦੀ ਕਲਾ ਆ।
ਹਾਂ, ਵਧੀਆ ਬਾਈ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਸੱਤੀ ਹੈ ਬਾਈ, ਪਿੰਡ ਛਾਹੜ ਹੈ। 77172 53721 ਨੰਬਰ।
77100, ਹਾਂਜੀ, 53721।
72 53721। ਹਾਂ।
ਸ਼ੁਰੂਆਤ ਕਿੱਥੋਂ ਕਰਦੀ? ਆਹ ਕੱਟੀ ਤੋਂ ਕਰ ਲਈ।
ਕਰ।
ਅੱਗੇ ਹੀ ਮਾਰਦੇ ਕੈਮਰਾ ਇੱਕ ਵਾਰੀ ਨਾ, ਫੇਸ ਤੇ ਕੈਮਰਾ ਮਾਰਦੇ, ਜਵਾਬ ਵੀ ਅੱਖਾਂ 'ਚ ਆ ਗਏ। ਤੇ ਬਾਕੀ ਹਰੇਕ ਪੱਖ ਤੋਂ ਇਹ ਕਹਿ ਸਕਦੇ ਆ ਵੀ ਨੀਲੀ ਦੀਆਂ ਤਕਰੀਬਨ ਤਕਰੀਬਨ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ।
ਪਿਓਰ ਨੀਲੀ ਰਾਵੀ ਹੈ ਵੀਰੇ।
ਹਾਂ, ਇੱਥੋਂ ਥਣ ਲੇਵਾ ਕਰਾ ਦੀ ਚੈੱਕ। ਤੇ ਸੂਆ ਕਿਹੜਾ ਬਾਈ?
ਪਹਿਲਾ ਸੂਆ ਬਾਈ, ਭਲੂਣ ਸੂਈ ਹੈ ਬਾਈ।
ਸੂਆ ਪਹਿਲਾ ਲਾ, ਤੋੜ ਦੇ ਸੱਤੀ ਐ ਨੂੰ। ਆ ਸੂਆ ਆ ਗਈ ਪਹਿਲਾ,
4-5 ਦਿਨ ਹੋਏ ਨੇ ਹਜੇ ਸੂਈ ਨੂੰ।
ਠੀਕ ਆ ਗੱਲ। 4-5 ਦਿਨਾਂ ਦੀ ਸੂਈ ਕੋਲੇ ਬੋਲਾ ਕਿੰਨਾ ਤਿਆਰ ਹੈ ਇਹਦੇ ਕੋਲੇ?
ਇਹਦੇ ਲਵੇ ਹੈਗਾ ਬਾਈ 8-9 ਲੀਟਰ।
9 ਦੇ ਲਗਭਗ ਹੋਊਗਾ।
ਹਾਂ ਹਾਂ, 9 ਬਾਈ ਖੁੱਲਾ ਹੈ।
ਠੀਕ ਆ, ਵੀ 9 ਤੋਂ ਤਾਂ ਨਹੀਂ ਘਟਦਾ।
ਨਾ ਨਾ, ਉਹ ਆਂਦੀ ਦੋ ਡੰਗ ਚੋ ਕੇ ਲੈ ਜੇ ਬੰਦਾ।
ਇਧਰਲੇ ਬੰਨੇ ਘੁਮਾ ਲਾ। ਠੀਕ ਆ ਗੱਲ ਆ। 9 ਕਿਲੋ ਬਾਈ ਕਹਿੰਦਾ ਖੁੱਲ੍ਹਾ ਹੀ ਤਿਆਰ ਆ। ਤੇ ਆ ਗਈ ਸੱਜਣੋ ਪਿਓਰ ਨੀਲੀ ਰਾਵੀ ਚ, ਸਿੰਗ ਆ ਗਿਆ ਜਮਾ ਬੰਦ, ਤੇ ਜਿਹੜਾ ਢਾਂਚਾ ਵੀ ਕਹਿ ਲਈਏ ਪਿਓਰ ਨੀਲੀ ਰਾਵੀ ਵਾਲਾ ਰੱਖਦੀ ਆ, ਅਸਲ ਜਿਹੜਾ ਨੀਲੀ ਰਾਵੀ ਚ ਲੱਗਿਆ ਪਿਆ ਹੁੰਦਾ। ਉੱਤੋਂ ਫੁੱਲ ਚੜਾਈ, ਹਾਈਟ ਦਰਮਿਆਨੀ, ਜਿੱਦਾਂ ਦੀ ਨੀਲੀ ਰਾਵੀ ਚ ਆ ਜਾਂਦੀ ਆ, ਤੇ ਸ਼ੂ ਤੋਂ ਲਾ ਕੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ। ਤੇ ਇੱਥੋਂ ਕਰੀ ਆਰਡਰ ਕੁਆਲਿਟੀ ਕਰਾ ਦੀ ਚੈੱਕ। ਬੱਚਾ ਸੱਤੀ ਕੀ ਆ ਗਿਆ ਨਾਲ ਇਹਦੇ?
ਕੱਟਾ ਆ ਗਿਆ ਬਾਈ।
ਤੇ ਨਾਲ ਆ ਗਿਆ ਮੇਲ ਕਾਫ, ਤੇ ਲੇਵਾ ਸੋਹਣਾ ਰੱਖਦੀ ਆ। ਤੇ ਪਹਿਲਾਂ ਦੇ ਹਿਸਾਬ ਨਾਲ ਬਈ ਥਣ ਕਰੀਏ ਬਹੁਤ ਕਮਾਲ ਦਾ ਲੱਗਿਆ ਹਨਾ। ਤੇ ਉਰਲੇ ਬੰਨਿਓ ਦਿਖਾ ਦੀ ਕਰੀ, ਸੁਭਾਅ ਦੀ ਆ ਗਈ ਠੰਡੀ ਬਿਲਕੁਲ। ਚਬਾਈ ਦੀ ਕਿਵੇਂ ਆ?
ਐਨ ਓਕੇ ਆ ਬਾਈ।
ਔਲ ਫੋਲ ਤਾਂ ਨਹੀਂ ਕਰਦੀ?
ਨਾ ਨਾ, ਜਮਾ ਵੀ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਜਾ ਬਾਈ, ਕੁਛ ਨਹੀਂ ਕਹਿੰਦੀ।
ਜਮੀ ਠੰਡੀ। ਠੀਕ ਆ ਗੱਲ, ਤੇ ਗਾਂ ਵਾਲਾ ਕੰਮ ਹੀ ਆ।
ਹਾਂ ਹਾਂ, ਕੁਛ ਨਹੀਂ ਕਹਿੰਦੀ ਹੈਗੀ।
ਠੀਕ ਆ ਗੱਲ, ਕਰੀ ਉਰਲੇ ਬੰਨੇ ਤੇ ਇੱਥੋਂ ਕਰੀ ਇੱਕ ਵਾਰੀ ਫੇਰ ਕਰਾ ਦੀ ਚੈੱਕ। ਚਬਾਈ ਦੀ ਕਿਵੇਂ ਆ?
ਐਨ ਓਕੇ ਬਾਈ, ਮੋਟੀ ਮੋਟੀ ਚਵਾਈ ਦੀ ਆ।
ਛੱਡਦਾ ਛਿੱਟਾ, ਟਾਈਟ ਫਾਈਟ, ਜਮਾ ਪੋਲੀ ਚਬਾਈ ਦੀ।
ਨਾ ਬਾਈ, ਜਮਾ ਵੀ, ਜਮਾ ਵੀ ਨਹੀਂ।
ਤੇ ਮਗਰ ਆ ਗਿਆ ਇਹਦੇ ਮੇਲ ਕਾਫ।
ਹਾਂ ਬਈ।
ਕਿੰਨੇ ਦਿਨ ਦਾ ਸੂਆ ਦੱਸਿਆ?
ਇਹਦਾ ਬਾਈ 7 ਦਿਨ ਹੋ ਗਏ, 6-7 ਦਿਨ ਸੂਈ ਨੂੰ।
6-7 ਦਿਨ ਦੇ ਲਗਭਗ।
ਹਾਂ ਹਾਂ ਬਾਈ।
ਤੇ ਕਿੰਨੀ ਕੁ ਅੱਜ ਹੈਗਾ? 9 ਤੋਂ 10 ਕਿਲੋ, 9 ਕਿਲੋ ਮੰਨ ਲਾ ਘੱਟ ਤੋਂ ਘੱਟ।
ਹਾਂ ਬਾਈ, ਹੈਗੇ ਆਰਾਮ ਨਾਲ। ਹਾਂ ਹਾਂ,
ਕਿੰਨਾ ਕੁ ਪਾ ਦੂਗੀ ਪੀਕ ਲੈਵਲ ਤੇ ਮੈਲੇ ਮੂਲੇ ਚੱਲ ਕੇ ਕਹਿ ਲਈਏ?
13-14 ਲੀਟਰ ਕਰ ਜੂਗੀ ਬਾਈ ਇਹ।
ਠੀਕ ਆ ਗੱਲ। ਤੇ ਪਹਿਲਾਂ ਦੀ ਇੱਕ ਖਾਸ ਗੱਲ ਹੋਰ ਹੁੰਦੀ ਆ ਵੀ 40-45 ਦਿਨ ਤੱਕ ਕਹਿ ਲਈਏ ਦੁੱਧ ਵੱਧ ਹੀ ਰਹਿੰਦੀ ਆ।
ਹਾਂ ਬਾਈ।
ਤੇ ਪੈਸੇ ਸੱਤੀ ਕਿੰਨੇ ਲਵਾਂਗੇ ਇਹਦੇ?
ਇਹਦਾ ਬਾਈ 1.40 ਲਵਾਂਗੇ ਆਪਾਂ।
1 ਲੱਖ ਤੇ 40,000 ਆ।
40,000।
ਉਹ ਜੋ ਛੋਟ ਛੱਪਾ ਜਿਹਾ ਕਰਦਾ ਇਹ ਗੱਲਾਂ ਹਨਾ।
ਹਾਂ, ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ।
ਠੀਕ ਆ ਗੱਲ ਆ। ਥੋੜਾ ਬਹੁਤਾ ਬਾਈ ਕਹਿੰਦਾ ਮਾਨ ਤਾਨ ਛੋਟ ਛੱਪੇ ਵਾਲਾ ਸਿਸਟਮ ਹੀ ਆ। ਕੱਟੀ ਆ ਗਈ ਪਿਓਰ ਨੀਲੀ ਰਾਵੀ ਦੀ, ਸੂਆ ਆ ਗਈ ਪਹਿਲਾ, 9 ਕਿਲੋ ਦੇ ਲਗਭਗ ਬੌਲੀ ਬਾਈ ਕਹਿੰਦਾ ਡੰਗ ਦੋ ਡੰਗ ਚਵਾ ਦਾਂਗੇ। 1 ਲੱਖ ਤੇ 40 ਚੋਂ ਮਾਨ ਤਾਨ ਜਾਂ ਹੋ ਜਾਊਗਾ। ਤੇ ਹੁਣ ਮਾਰਦੇ ਕਰੀਏ ਤੇ ਕੈਮਰਾ ਬਈ ਆਹ ਤਾਂ ਬਾਹਲੀ ਅਸਲ ਲਈ ਫਿਰਦਾ। ਤੇਲੀਆ ਬੂਰੀ ਆ ਗਈ ਤੇ ਆਰਡਰ ਕਰਾ ਦੇ ਚੈੱਕ। ਤੇ ਸੁਭਾਅ ਦੀ ਠੰਡੀ ਆ ਜਮਾ, ਇਹ ਸੁਭਾਅ ਦੀ ਬਿਲਕੁਲ ਠੰਡੀ ਸੀਲ, ਇੱਥੋਂ ਕਰ ਸਕਦੇ ਹੋ ਚੈੱਕ।
ਜਮਾ ਠੰਡੀ ਆ ਬਾਈ।
ਤੇ ਬਾਕੀ ਫੇਸ ਤੇ ਮਾਰਦੀ। ਸੂਆ ਬਾਈ
ਦੂਜਾ ਸੂਆ ਬਾਈ ਇਹਦਾ।
ਦੂਸਰਾ, ਤੇ ਬੱਚਾ ਕੀ ਆ ਗਿਆ ਨਾਲ?
ਹਾਂ ਬਾਈ, ਮਾਗਰ ਕੱਟੀ ਆ ਗਈ ਬਾਈ।
ਨਾਲ ਆ ਗਈ ਗਰੀ ਕੱਟੀ। ਕਿਹੜੇ ਸੀਮਨ ਦੀ ਦੱਸ ਦਿੱਤੀ ਬਾਈ ਇਹ?
ਟੀਕੇ ਦੀ ਹੈ ਯਾਰ, ਉਹਨਾਂ ਨੇ ਦੱਸਿਆ ਸੀਗਾ ਪਰ ਮੈਂ ਭੁੱਲ ਗਿਆ ਵੀ ਕਿਹੜੇ ਟੀਕੇ।
ਠੀਕ ਆ, ਨਾਮ ਦੱਸ ਦਾਂਗੇ ਪੁੱਛ ਕੇ ਕਿਹੜੇ ਦੇ ਆ।
ਹਾਂ ਹਾਂ, ਪੁੱਛ ਕੇ ਦੱਸ ਦਾਂਗੇ ਬਾਈ।
ਠੀਕ ਆ ਗੱਲ। ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਸੀਮਨ ਜਿਹੜਾ ਮਰਜ਼ੀ ਲਾ ਦਿਓ, ਬੱਚਾ ਉਦਾਂ ਦਾ ਹੀ ਪਾ ਦੂ।
ਹਾਂ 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 ਬਾਈ।
ਜਿਵੇਂ ਆਪ ਪਿਓਰ ਬੂਰੀ ਆ ਗਈ ਤੇਲੀਆ ਤੇ ਕੱਟੀ ਕਹਿ ਲਈਏ ਜੈਡ ਬਲੈਕ ਵਾਂਗੂ ਪਾਤੀ, ਤੇ ਬਾਕੀ ਸੁਭਾਅ ਦੀ ਠੰਡੀ ਆ ਗਈ ਹੈ ਨਾ। ਤੋਰ ਖੋਲ ਕੇ।
ਹਾਂ ਹਾਂ,
ਕਿੰਨੇ ਦਿਨ ਦਾ ਸੂਆ ਹੋ ਗਿਆ?
ਇਹਦਾ ਹੋ ਗਿਆ ਬਾਈ 10 ਦਿਨਾਂ ਦਾ ਸੂਆ।
10 ਦਿਨਾਂ ਦਾ।
ਹਾਂ ਹਾਂ,
ਕਿੰਨਾ ਦੁੱਧ ਅੱਜ 10 ਦਿਨ ਦੀ ਸੂਈ ਕੋਲੇ?
ਅੱਜ ਹੈਗਾ ਬਾਈ 12 ਲੀਟਰ ਆ।
12 ਲੀਟਰ ਤਿਆਰ ਤੇ ਠੰਡੀ ਫੁੱਲ ਆ ਗਈ ਹੈ ਨਾ।
ਹਾਂ ਬਾਈ। ਹਾਂ ਬਾਈ, ਜਮਾ ਠੰਡੀ ਆ।
10 ਦਿਨਾਂ ਦੀ ਸੂਈ ਬਾਈ ਕਹਿੰਦਾ 12 ਕਿਲੋ ਦੁੱਧ ਤਿਆਰੀ ਦਾ। ਇਹ ਸੱਤੀ ਚਬਾ ਦਾਂਗੇ ਡੰਗ ਤੋਂ ਡੰਗ, ਕੋਈ ਇਹ ਇਸ਼ੂ ਤਾਂ ਨਹੀਂ ਹੁੰਦਾ ਵੀ
ਹਾਂ ਬਾਈ, ਦੋ ਡੰਗ ਤਿੰਨ ਡੰਗ ਚੋਵੇ ਅਗਲਾ, ਐਨ ਤਸੱਲੀ ਕਰਕੇ ਲੈ ਕੇ ਜਾਵੇ।
9-10 ਕਿਲੋ ਵਾਲਾ ਕੰਮ ਤਾਂ ਨਹੀਂ ਹੁੰਦਾ?
ਨਾ ਨਾ ਬਾਈ,
ਕਮਾਲ ਆ। ਇੱਥੋਂ ਸੂਆ ਆ ਗਈ ਦੂਜਾ ਤੇ 12 ਕਿਲੋ ਬੌਲੀ ਬਾਈ ਕਹਿੰਦਾ ਹਾਜ਼ਰ ਆ। ਢਾਂਚਾ ਕਮਾਲ ਦਾ ਰੱਖਦੀ ਆ, ਹਾਈਟ ਰੱਖਦੀ ਆ ਮੀਡੀਅਮ ਆ, ਪਰ ਉਦਾਂ ਬੂਰੀਆਂ 'ਚ ਇਹ ਕਹਿ ਸਕਦੇ ਬਹੁਤ ਖਾਸ ਝੋਟੀ ਆ, ਚੜਾਈ ਫੁੱਲ ਆ। ਤੇ ਚਬਾਈ ਦੀ ਸੱਤੀ ਕਿਵੇਂ ਰਹੂਗੀ?
ਜਮਾ ਪੋਲੀ ਆ ਬਾਈ ਇਹ।
ਟੈਟ ਫੈਟ ਤਾਂ ਨਹੀਂ ਹੁੰਦੀ?
ਨਾ ਨਾ, ਭਾਵੇਂ ਦੀ ਬੱਚਾ ਚੋਵੇ ਬਾਈ।
ਤੇ ਸੁਭਾਅ ਦੀ ਠੰਡੀ ਰਹੂਗਾ ਇਹਦੀ। ਇੱਥੋਂ ਕਰਾ ਦੇ ਚੈੱਕ ਓਏ, ਸੁਭਾਅ ਦੀ ਗਰਮ ਵਾਲਾ ਕੰਮ ਨਹੀਂ ਹੈਗਾ, ਗਾਂ ਵਾਲਾ ਕੰਮ ਹੀ ਆ। ਤੇ ਇੱਥੋਂ ਕਰਾ ਦੀ ਚੈੱਕ। ਤੇ ਆਰਡਰ ਬਹੁਤ ਸੋਹਣਾ ਰੱਖਦੇ ਆ। ਕਿੰਨਾ ਕੁ ਦੁੱਧ ਦੱਸਿਆ ਪੀਕ ਲੈਵਲ ਤੇ ਪਾ ਦੂਗੀ ਇਹ?
ਇਹ ਬਾਈ 15 ਲੀਟਰ ਆਰਾਮਦਾਰੀ ਨਾਲ ਪਾ ਦੂੰਗੀ।
ਪਹਿਲਣ ਦਾ ਕਿੰਨਾ ਕੁ ਦਿੱਤਾ ਹੋਇਆ ਇਹਦਾ?
ਪਹਿਲਾਂ ਵੀਰੇ ਪਹਿਲਾਂ ਦਾ ਦਿੱਤਾ ਹੋਇਆ 13-14 ਲੀਟਰ ਕੱਢਿਆ ਅਗਲੇ ਨੇ।
13 ਲੀਟਰ। ਤੇ ਆਪਾਂ ਗਰਮੀ ਗੁਰਮੀ ਦੇ ਹਿਸਾਬ ਨਾਲ ਕਹਿ ਲਈ ਵੀ 15 ਕੁ ਲੀਟਰ ਕਹਿੰਦੇ ਆ।
ਹਾਂ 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 ਬਾਈ।
ਤੇ ਬਾਕੀ ਹੱਥ ਬਾਈ ਫੇਰੀ ਜਾਂਦਾ ਇਧਰਲੇ ਬੰਨੇ ਤੇ। ਠੰਡੀ ਦਾ ਸੀਲ ਐਂ ਕਹਿ ਸਕਦੇ ਆ ਵੀ ਫੁੱਲੇ ਰਹੂ, ਗਾਂ ਵਾਲਾ ਕੰਮ ਹੀ ਰਹੂਗਾ ਬਿਲਕੁਲ। ਕਿੰਨੇ ਪੈਸੇ ਸੱਤੀ ਜਮੇ ਹੀ?
ਇਹਦਾ ਬਾਈ ਆਪਾਂ 1.45, 1.45 ਦੀ ਦੇਵਾਂਗੇ।
1 ਲੱਖ ਤੇ ਛੋਟ ਛੂਟ ਕਰ ਦਿਆਂਗੇ। ਤੇ ਜਿਵੇਂ ਕਹਿ ਲਈਏ ਹਾਂ, ਇਹਦਾ 1.45 ਹੋ ਗਿਆ ਤੇ ਨੀਲੀ ਰਾਵੀ ਦਾ ਹੋ ਗਿਆ 1.40।
ਹਾਂ ਕਰ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ।
ਜੋੜੇ ਦਾ ਕਹਿ ਲਈਏ 2 ਲੱਖ ਤੇ 85 ਬਣ ਗਿਆ। ਜੋੜੇ ਚੋਂ ਕਿੰਨੇ ਲਾ ਦਾਂਗੇ?
5000 ਦੀ ਛੋਟ ਕਰ ਦਾਂਗੇ ਆਪਾਂ।
ਆਹ ਜੋੜੇ ਚੋਂ ਲੱਗਾ ਰੀ ਮਾਰੀ ਕੈਮਰਾ। ਬਾਈ ਕਹਿੰਦਾ ਇੱਕ ਤਾਂ ਆਹ ਨੀਲੀ ਦੀ ਪਹਿਲਣ ਕੱਟੀ ਤੇ ਦੂਜੇ ਸੂਏ ਆ ਗਈ ਆਹ ਇਧਰਲੇ ਬੰਨੇ ਬੂਰੀ। ਇਹਦੇ ਕੋਲੇ 12 ਲੀਟਰ ਬੌਲੀ, ਇਹਦੇ ਕੋਲੇ 9 ਲੀਟਰ ਤਾਜੀ ਸੂਈ। ਤੇ ਜੋੜੇ ਚੋਂ ਬਾਈ ਕਹਿੰਦਾ 2.85 ਬਣਦਾ, 2 ਲੱਖ ਤੇ 80 ਦਾ ਜੋੜਾ ਦੇ ਦਾਂਗੇ ਜੇ ਕਿਸੇ ਸੱਜਣ ਨੇ ਇਹ ਦੋਨੀ ਲੈਣੀਆਂ ਨੇ। ਤੇ ਹੁਣ ਮਾਰਦੇ 3 ਨੰਬਰ ਵਾਲੀ ਤੇ ਤੋਰ ਚੋਬਰਾ ਖੋਲ ਕੇ, ਤੋਰ ਤੋਰ ਤੋਰ। ਆ ਇਹਦਾ ਥਣ ਕਿਵੇਂ ਲੱਗਦਾ ਇੱਕ ਇਧਰਲੇ ਬੰਨੇ?
ਥਣ ਘੱਟ ਵੱਧ ਜਮਾ ਵੀ ਨਹੀਂ ਹੈਗਾ ਇਹਦਾ, ਕਟਰੂਆ ਚੁੰਗ ਗਿਆ ਤੀ ਥੋੜ੍ਹਾ ਜਿਹਾ।
ਠੀਕ ਹੈ, ਠੀਕ ਹੈ ਗੱਲ ਆ। ਤੇ ਉੱਦਾਂ ਡੰਗ ਤੇ ਜੇ ਕਿਸੇ ਨੇ ਵੀਡੀਓ ਮੰਗਾਉਣੀ ਹੋਈ ਆਪਾਂ ਪਾ ਦਿਆਂਗੇ, ਉਹਦੀ ਗਾਰੰਟੀ ਰਹੂ ਧਾਰ ਧਾਰ ਦੀ।
ਹਾਂ ਹਾਂ, ਪਾ ਦਾਂਗੇ ਬਾਈ। ਹਾਂ ਹਾਂ, ਧਾਰ ਧਾਰ ਦੀ ਗਾਰੰਟੀ ਆ ਬਾਈ।
ਠੀਕ ਹੈ ਗੱਲ। ਸੀਲ ਸੱਜਣੋ ਇੰਨੀ ਕੀ ਆ ਆਪਣੇ ਸਾਹਮਣੇ, ਇਹ ਮੰਨ ਲਓ ਬੂਰੀ ਵਾਲੀ ਕੱਟੀ ਚੁੰਗੀ ਗਈ ਆ ਇਹਨੂੰ, ਪਰਲੇ ਬੰਨੇ ਖੜੀ, ਇੰਨੀ ਕੁ ਠੰਡੀ ਸੀਲ ਆ। ਸੂਆ ਸੱਤੀ ਇਹਦਾ
ਇਹਦਾ ਦੂਜਾ ਸੂਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਹਫ਼ਤਾ ਕੁ ਹੋਇਆ ਬਾਈ ਹਜੇ।
ਹਫ਼ਤੇ ਦੇ ਲਗਭਗ।
ਹਾਂ ਬਾਈ, ਅੱਜ 10 ਲੀਟਰ ਹੈ ਬਾਈ ਇਹਦੇ ਥੱਲੇ।
ਦੁੱਧ ਕਿੰਨਾ ਅੱਜ? ਟਾਈਮ ਦੋ ਟਾਈਮ ਚੋਣ ਵਾਲਾ ਹੈਗਾ?
ਹਾਂ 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 ਬਾਈ, ਜਮਾ ਪੋਲੀ ਹੈ ਬਾਈ।
ਚਵਾਈ ਦੀ ਕਿਵੇਂ ਰਹੂਗੀ? ਠੰਡੀ ਸੀਲ, ਗਰਮ ਗੁਰਮ ਤਾਂ ਨਹੀਂ?
ਹਾਂ, ਨਾ ਜਮਾ ਵੀ ਨਹੀਂ ਹੈਗੀ ਬਾਈ।
ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਦੂਗੀ ਇਹ ਪੀਕ ਲੈਵਲ ਤੇ?
ਇਹ ਬਾਈ ਪਾ ਦੂ 13 13 ਲੀਟਰ।
13 ਦੇ ਲਗਭਗ।
ਹਾਂ ਹਾਂ ਬਾਈ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਬਾਈ ਆਪਾਂ 1.20 ਲਵਾਂਗੇ, ਮਾਣ ਤਾਨ ਕਰ ਦਾਂਗੇ ਵਿੱਚੋਂ।
ਜਮੀ ਫਿਕਸ ਜਿਹਾ ਹੀ ਕਰਦੇ ਯਾਰ ਇਹਦਾ।
1.18 ਦੀ ਦੇ ਦਾਂਗੇ ਬਾਈ ਇਹ।
ਠੀਕ ਆ ਗੱਲ।
ਹਾਂ।
ਇਹ ਬਾਈ ਕਹਿੰਦਾ ਦੇ ਦਾਂਗੇ 1,18,000 ਦੀ। ਜਿਵੇਂ ਥਣ 'ਚ ਤੁਹਾਨੂੰ 19 21 ਲੱਗਦਾ ਨਾ ਇੱਧਰਲੇ ਬੰਨੇ, ਕਿਉਂਕਿ ਆਪਣੇ ਸਾਹਮਣੇ ਉਹ ਬੂਰੀ ਵਾਲੀ ਕੱਟੀ ਇਹਨੂੰ ਨਾ ਇੱਧਰਲੇ ਪਾਸਿਓਂ ਚੁੰਗ ਗਈ। ਇਹ ਮੰਨ ਲਓ ਵੀ ਇੰਨੀ ਕੁ ਠੰਡੀ ਆ, ਦੂਜੀ ਦਾ ਬੱਚਾ ਵੀ ਚੰਗਾਈ ਜਾਂਦੀ ਆ। ਤੇ ਡੰਗ ਤੇ ਆ ਕੇ ਜਦੋਂ ਤੁਸੀਂ ਬਾਈ ਕੋਲੇ ਚਬਾਈ ਕਰੋਗੇ, ਉਹ 'ਚ ਤਾਂ ਨਹੀਂ ਸੱਤੀ ਕਹਿ ਲਈਏ ਕੋਈ ਵੱਟਾ ਹੁੰਦਾ ਥਣ ਦਾ ਬਿਲਕੁਲ ਤਾਂ।
ਨਾ ਨਾ, ਜਮਾ ਵੀ ਧਾਰ ਦਾ ਵੱਟਾ ਵੀ ਨਹੀਂ ਪੈਂਦਾ ਬਾਈ।
ਠੀਕ ਆ ਗੱਲ। ਹਾਂ, ਇਹ ਬਾਈ ਕਹਿੰਦਾ ਦੇ ਦਾਂਗੇ 1,18,000 ਦੀ। ਤੇ ਹੁਣ ਆ ਜਾ ਕਰੀਏ ਇੱਧਰਲੇ ਬੰਨੇ ਇੱਕ ਬੱਛੀ ਦਿਖਾ ਦੇ, ਪਹਿਲਣ ਬੱਛੀ। ਇਹ ਤੇ ਮਾਰਦੇ ਕੈਮਰਾ, ਲੇਵਾ ਕਰੀਏ ਬਿਲਕੁਲ ਨਾਲ ਲੱਗਮਾ ਠੋਸ ਜਿਹਾ ਰੱਖੂਗੀ। ਤੋੜ ਦੇ ਸੱਤੀ ਖੋਲ ਕੇ। ਸੂਆ ਇਹਦਾ?
ਸੂਆ ਬਾਈ ਪਹਿਲਾ ਭਲੂਣ ਹੈ।
ਪਹਿਲਣ ਤੇ ਮਗਰ ਆ ਗਿਆ ਮੇਰਾ ਖਿਆਲ ਮੇਲ ਕਾਫ ਹਨਾ।
ਹਾਂ ਹਾਂ ਬਾਈ।
ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਦਾ ਬਾਈ ਹਜੇ 5 ਕੁ ਦਿਨਾਂ ਦਾ ਹੋਇਆ।
ਕਿੰਨੀ ਬੋਲੀ ਆ ਇਹਦੇ ਕੋਲੇ ਹੁਣ?
ਇਹਦੇ ਲਵੇ ਹੈਗੀ ਆ ਬਾਈ 13-14 ਲੀਟਰ ਬੋਲੀ ਕਰ ਰਹੀ ਆ ਬਾਈ ਇਹ।
ਕਿੰਨਾ ਕੁ ਦੁੱਧ ਕਰ ਦੂਗੀ ਪੀਕ ਲੈਵਲ ਤੇ?
ਇਹ ਕਰ ਦੂ ਬਾਈ 20 ਲੀਟਰ ਵਾਂਗੂ।
20 ਕਿਲੋ ਦੇ ਲਗਭਗ ਕਰ ਦੂਗੀ। 14 ਕਿਲੋ ਹੁਣ ਚਬਾ ਦਿਆਂਗੇ ਆਪਾਂ ਡੰਗ ਦੋ ਡੰਗ।
ਹਾਂ ਬਾਈ, ਚਵਾ ਦਾਂਗੇ ਆਪਾਂ। ਹਾਂ ਹਾਂ, ਜਿਵੇਂ ਮਰਜ਼ੀ ਅਗਲਾ ਚੋ ਕੇ ਲੈ ਕੇ ਜਾਵੇ।
ਚਵਾਈ ਦੀ ਕਿਵੇਂ ਆ?
ਐਨ ਪੋਲੀ ਆ ਬਾਈ, ਸੀਲ ਆ ਜਮਾ ਠੰਡੀ।
ਠੀਕ। ਲੈ ਬਾਕੀ ਸਾਰੇ ਨੂੰ ਇੱਥੋਂ ਕੁਆਲਿਟੀ ਚੈੱਕ ਕਰ ਸਕਦੇ ਹੋ। 14 ਕਿਲੋ ਬੋਲਾ ਬਾਈ ਕਹਿੰਦਾ ਚਬਾ ਦਾਂਗੇ, 4-5 ਦਿਨਾਂ ਦਾ ਆ ਗਿਆ ਸੂਆ। ਤੇ ਮੇਨ ਗੱਲ ਨਾ ਗਾਵਾਂ ਚ ਅਕਸਰ ਮੈਂ ਜਿਹੜੀ ਤੁਹਾਨੂੰ ਕਹਿਣਾ ਹੁੰਦਾ ਵੀ ਲੇਵਾ ਬਿਲਕੁਲ ਆਰਡਰ ਕੇ ਲਈ ਨਾ ਕੰਪੈਕਟ ਜਿਹਾ ਹੋਣਾ ਚਾਹੀਦਾ। ਜਿੱਦਾਂ ਦਾ ਇਹ ਬੱਛੀ ਦਾ ਆਰਡਰ ਆ ਗਿਆ, ਬਿਲਕੁਲ ਕੰਪੈਕਟ ਲੇਵੇ ਦੀ ਆ ਗਈ। ਤੇ ਜਦੋਂ ਕਹਿ ਲਈਏ ਭਲਾਂ ਭੁਲਾਂ ਚੋਂ ਬਾਹਰ ਹੋ ਗਈ ਤੇ ਆ ਫਾੜੀ ਵਾਲਾ ਲੇਵਾ ਤਿਆਰ ਕਰ ਦੂਗੀ ਇੱਥੋਂ ਬਿਲਕੁਲ। ਚਬਾਈ ਦੀ ਨਰਮ ਸੱਤੀ ਜਮੀ।
ਹਾਂ ਬਾਈ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਜਮੀ ਅੱਜ?
ਇਹਦਾ ਬਾਈ ਆਪਾਂ 80,000 ਰੁਪਈਆ ਲਵਾਂਗੇ।
80 ਚੋਂ ਮਾਨ ਤਾਨ ਕਰ ਦਾਂਗੇ।
ਹਾਂ ਬਾਈ, ਕਰ ਦਾਂਗੇ।
ਆ ਨੰਬਰ ਬੋਲ ਦਿਓ ਜੀ।
77172 53721 ਬਾਈ।
77172
53721।
53721 ਆ ਗਿਆ ਬਾਈ ਦਾ ਨੰਬਰ। ਇੱਕ ਤਾਂ ਆਹ ਦਿਖਾਤੀ ਇੱਕ ਨੰਬਰ ਤੇ ਬੱਲੀ ਝੋਟੀ ਇੱਧਰਲੇ ਬੰਨੇ, ਤੇ ਇੱਕ ਨਾ ਤੁਹਾਨੂੰ ਸੱਜਣੋ ਆ ਬੂਰੀ ਦਾ ਇਹ ਮੰਨ ਲਓ ਵੀ ਤੋਹਫਾ ਪੀਸ ਹੀ ਦਿਖਾਤਾ। ਤੇ ਇੱਕ ਦਿਖਾਤੀ ਇੱਧਰਲੇ ਬੰਨੇ ਆ ਨੀਲੀ ਰਾਵੀ ਦੀ ਕੱਟੀ, ਬਹੁਤ ਕਮਾਲ ਦੀ ਪਹਿਲਣ। ਤੇ ਇੱਕ ਪਹਿਲਣ ਬੱਛੀ ਦਿਖਾਤੀ ਬਾਈ ਕੋਲੇ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।